ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਚੋਰਾਂ ਦੇ ਹੌਸਲੇ ਇੰਨੇ ਵਧੇ ਹੋਏ ਹਨ ਕਿ ਉਹ ਪੁਲਿਸ ਚੌਕੀਆਂ ਦੇ ਨਾਲ ਲੱਗਦੀਆਂ ਦੁਕਾਨਾਂ ਨੂੰ ਵੀ ਨਹੀਂ ਛੱਡ ਰਹੇ ਅਤੇ ਬੇਖੌਫ ਚੋਰੀਆਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਅਜਿਹਾ ਹੀ ਮਾਮਲਾ ਬੀਤੀ ਰਾਤ ਥਾਣਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪੁਲਿਸ ਚੌਕੀ ਮੱਲੋਵਾਲ ਦੇ ਨਾਲ ਲੱਗਦੇ ਇੱਕ ਫੀਡ ਦੀ ਦੁਕਾਨ ਤੋਂ ਸਾਹਮਣੇ ਆਇਆ ਹੈ, ਜਿੱਥੇ ਚੋਰਾਂ ਨੇ ਪਿਛਲੇ ਛੇ ਦਿਨਾਂ ਦੇ ਵਿੱਚ ਦੂਜੀ ਵਾਰ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਦਿੱਤਾ ਹੈ, ਜਿਸ ਦੇ ਨਾਲ ਲੱਖ ਤੋਂ ਵੱਧ ਖਲ ਅਤੇ ਫੀਡ ਚੋਰੀ ਕੀਤੀ ਗਈ ਹੈ। ਇਸ ਸੰਬੰਧੀ ਦੁਕਾਨਦਾਰ ਨੇ ਕਿਹਾ ਕਿ ਜਦੋਂ ਉਹ ਰੋਜ਼ ਦੀ ਤਰ੍ਹਾਂ ਸਵੇਰੇ ਦੁਕਾਨ ਤੇ ਆਏ ਤਾਂ ਉਹਨਾਂ ਦੀ ਦੁਕਾਨ ਦਾ ਇੱਕ ਸਾਈਡ ਤੋਂ ਸ਼ਟਰ ਟੁੱਟਿਆ ਹੋਇਆ ਸੀ ਅਤੇ ਜਦੋਂ ਅੰਦਰ ਆ ਕੇ ਦੇਖਿਆ ਤਾਂ ਦੁਕਾਨ ਦੇ ਅੰਦਰੋਂ ਪਸ਼ੂਆਂ ਦੀਆਂ ਖਲ ਦੀਆਂ ਬੋਰੀਆਂ ਪੰਜਾਹ ਗਾਇਬ ਸਨ ਅਤੇ ਉਹਨਾਂ ਨੇ ਦੱਸਿਆ ਕਿ ਸੋਲਾਂ ਮਈ ਨੂੰ ਵੀ ਉਹਨਾਂ ਦੀ ਦੁਕਾਨ ਦਾ ਸ਼ਟਰ ਤੋੜ ਕੇ ਵੀਹ ਬੋਰੀਆਂ ਖਲ ਦੀਆਂ ਹੀ ਚੋਰੀ ਕੀਤੀਆਂ ਗਈਆਂ ਸਨ। ਉਹਨਾਂ ਨੇ ਹੁਣ ਪੁਲਿਸ ਨੂੰ ਦਰਖਾਸਤ ਦਿੱਤੀ ਹੈ ਕਿ ਕਾਰਵਾਈ ਕੀਤੀ ਜਾਵੇ, ਪਰ ਉਹਨਾਂ ਦਾ ਇਹ ਕਹਿਣਾ ਹੈ ਕਿ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ।
ਹਾਂਜੀ ਭਾਈ, ਲਗਾਤਾਰ ਇਹਨਾਂ ਦੀ ਚੋਰੀ ਹੋ ਰਹੀ ਹੈ।
ਇਹ ਫੌਜ ਚੋਂ ਆ ਕੇ ਨਾ ਰਿਟਾਇਰਮੈਂਟ ਆ ਕੇ ਦੁਕਾਨ ਪਾਈ ਆ, ਧਰਮੀ ਫੌਜੀ ਵੀ ਆ ਤੇ ਬਹੁਤ ਇਮਾਨਦਾਰ ਬੰਦਾ। ਸਾਨੂੰ ਵੇਖ ਕੇ ਦੁੱਖ ਹੋਇਆ ਵੀ ਇਹ ਤਿੰਨ ਵਾਰੀ ਚੋਰੀ ਹੋ ਗਈ। ਇੱਕ ਬੰਦਾ ਮਿਹਨਤ ਕਰਨ ਡਿਆ, ਫੀਡ ਖਲ ਲਿਆ ਫੀਡ ਖਲ ਲਿਆ ਕੇ ਵੇਚਣ ਡਿਆ ਤੇ ਫਿਰ ਵੀ ਇਨਸਾਫ ਹੋਣਾ ਚਾਹੀਦਾ। ਬਹੁਤ ਧੱਕੇ
ਲਾਗੇ ਪੁਲਿਸ ਚੌਕੀ ਮਾਰੇ।
ਲਾਗੇ, ਪਰ ਉਹਨਾਂ ਨੂੰ ਚਾਹੀਦੀ ਮਦਦ ਕਰਨੀ ਇਹਦੀ। ਇਮਾਨਦਾਰ ਬੰਦਾ ਦੁਕਾਨ ਆਪਣੀ ਮਿਹਨਤ ਕਰਨ ਡਿਆ ਤੇ ਮਿਹਨਤ ਕਰਕੇ ਖਲ ਫੀਡ ਵੇਚ ਕੇ ਗੁਜ਼ਾਰਾ ਕਰਨ ਡਿਆ।
ਹਾਂਜੀ ਹਾਂਜੀ, ਤੁਹਾਡੇ ਗੁਆਂਢ ਚੋਰੀ ਹੋਈ ਜੀ?
ਹਾਂਜੀ ਸਰ, ਮੇਰਾ ਮੋਟਰਸਾਈਕਲਾਂ ਦਾ ਕੰਮ ਜੇ। ਆ ਤੀਜੀ ਵਾਰੀ ਉਹਨਾਂ ਚੋਰਾਂ ਨੇ ਚੋਰੀ ਕਰ ਲਈ ਜੇ। ਠੀਕ ਹੈ, ਪਹਿਲਾਂ ਥੋੜੀ ਕੰਧ ਪਾੜੀ, ਅੱਜ ਰਾਤ ਜਿਆਦੀ ਕੰਧ ਪਾੜ ਕੇ ਤੇ ਪੰਜਾਹ ਸੱਠ ਬੋਰੀਆਂ, ਯਾਨੀ ਕਿ ਸੱਠ ਬੋਰੀਆਂ ਪਰਸੋਂ ਮਾਲ ਆਇਆ ਸੀ, ਉਹਦੇ ਵਿੱਚੋਂ ਤਿੰਨ ਬੋਰੀਆਂ ਵੇਚੀਆਂ, ਸਤਵੰਜਾ ਬੋਰੀਆਂ ਘੱਟ ਤੋਂ ਘੱਟ ਚੋਰੀ ਹੋ ਗਈਆਂ ਜੇ। ਚੋਰੀ ਉਹ ਹੋਈਆਂ, ਮੁਸਕਾਨ ਫੀਡ ਹੀ ਜਿਹੜੀ ਖਲ, ਉਹ ਸਾਰੀ ਚੋਰੀ ਹੋ ਗਈ ਜੀ। ਠੀਕ ਹੈ, ਮੰਨ ਲਓ ਕ- ਅੱਜ ਇੱਧਰ ਹੋਈ ਹੈ, ਕੱਲ ਨੂੰ ਸਾਡੀਆਂ ਵੀ ਚੋਰੀਆਂ ਹੋ ਸਕਦੀਆਂ।
ਆ ਤੁਹਾਡਾ ਮਹਿੰਗਾ ਵਾ।
ਸਾਡੀਆਂ ਸਾਡਾ ਵੇਖੋ ਕਿੰਨਾ ਸਮਾਨ ਮਹਿੰਗਾ ਜੇ, ਆ ਮੋਟਰਸਾਈਕਲ ਕਿੰਨੇ ਲੱਗੇ ਜੇ। ਹੁਣ ਤੀਹ ਤੀਹ ਹਜ਼ਾਰ ਦਾ ਮੋਟਰਸਾਈਕਲ ਕਿੱਥੋਂ ਭਰਾਂਗੇ? ਗਰੀਬ ਬੰਦੇ ਆ, ਇਹੋ ਕਮਾਣਾ ਇਹੋ ਖਾਣਾ। ਠੀਕ ਹੈ, ਇਸ ਕਰਕੇ ਕਹਿਣ ਆ ਵੀ ਸਾਨੂੰ ਇੱਥੇ ਜਾਂ ਤੇ ਕੋਈ ਸਿਕਿਉਰਿਟੀ ਚਾਹੀਦੀ ਆ, ਜਾਂ ਕੋਈ ਚੌਕੀਦਾਰ ਚਾਹੀਦਾ ਆ, ਜਾਂ ਕੋਈ ਮੁਲਾਜ਼ਮ ਰਾਤ ਨੂੰ ਇੱਥੇ ਡਿਊਟੀ ਕਰੇ, ਜਿਹੜਾ ਮਤਲਬ ਕਿ ਸਾਡੀ ਆਪਣੇ ਅੱਡੇ ਦੀ ਜਿਹੜੀ ਦੇਖਭਾਲ ਕਰੇ। ਕਿਉਂ ਕਿਉਂਕਿ ਚੌਂਕੀ ਵਾਲੇ ਸੁੱਤੇ ਰਹਿੰਦੇ ਆ, ਚੌਂਕੀ ਵਾਲਿਆਂ ਕੀ ਕਰਨਾ?
ਤੁਹਾਡੇ ਦੇ ਨਾਲ ਹੀ ਚੌਕੀ ਹੈ।
ਚੌਂਕੀ ਵਾਲੇ ਜਾਂ ਇੱਥੇ ਪਹਿਰਾ ਲਾਉਣ, ਚੌਂਕੀ ਵਾਲੇ ਆਉਣ ਇੱਥੇ ਫੇਰ ਹੀ ਆ। ਜਦੋਂ ਚੌਂਕੀ ਵਾਲਿਆਂ ਨੂੰ ਕੀ ਕਹਿਣਾ ਜਦੋਂ ਸਾਡੀ ਚੋਰੀ ਹੋ ਗਈ? ਚੌਂਕੀ ਚੌਂਕੀ ਭਾਵੇਂ ਦੂਰ ਵੀ ਹੋਵੇ, ਦੂਰ ਤੇ ਮੰਨਦੇ ਆ ਵੀ ਚਲੋ ਦੂਰ ਹੀ ਚੌਂਕੀ ਤੇ ਮਤਲਬ ਚੋਰੀ ਹੋ ਗਈ, ਚੌਂਕੀ ਲੱਗ ਗਿਆ ਤਾਂ ਵੀ ਚੋਰੀ ਹੋ ਗਈ।
ਪਹਿਲਾਂ ਸੋਲਾਂ ਨੂੰ ਕਿੰਨਾ ਨੁਕਸਾਨ ਹੋਇਆ?
ਸੋਲਾਂ ਨੂੰ ਪੰਜੀ ਕੁ ਬੋਰੀਆਂ ਜੀ।
ਇਸ ਤੋਂ ਪਹਿਲਾਂ ਵੀ ਕਿਤੇ ਚੋਰੀ?
ਇਹ ਤੋਂ ਦੋ ਸਾਲ ਪਹਿਲਾਂ ਚੋਰੀ ਹੋਈ, ਇਹ ਤੋਂ ਦੋ ਚਾਰ ਉਹ ਪੰਜੀ ਛੱਬੀ ਬੋਰੀਆਂ ਉਦੋਂ ਹੋਈ ਆ ਚੋਰੀ।
ਤੇ ਇਕੱਲੇ ਇੱਕ ਦੋ ਚੋਰ ਦਾ ਕੰਮ ਨਹੀਂ, ਕਿਉਂਕਿ ਪੰਜਾਹ ਸੱਠ ਬੋਰੀਆਂ ਲੱਦਣੀਆਂ ਕੋਈ ਸੌਖਾ ਕੰਮ ਆ?
ਹਾਂਜੀ ਹਾਂਜੀ, ਦੂਜੇ ਨੰਬਰ ਤੇ ਤਿੰਨ ਵਾਰੀ ਚੋਰੀ ਹੋਈ ਹੈ, ਤਿੰਨੇ ਵਾਰੀ ਇਹੋ ਦੁਕਾਨ ਦੀ ਹੋਈ ਹੈ। ਠੀਕ ਹੈ ਨਾ? ਇਹ ਆ ਵੀ ਹੁਣ ਕੱਲ ਨੂੰ ਆਹੋ ਸਾਨੂੰ ਡਰ ਲੱਗਾ ਰਹਿੰਦਾ ਆ। ਜੇ ਆਪਾਂ ਇੱਥੇ ਕੈਮਰੇ ਲਵਾਈਏ, ਪਹਿਲਾਂ ਉਹਨਾਂ ਕੈਮਰੇ ਤੋੜ ਦੇਣੇ ਆ। ਇੱਥੇ ਕੋਈ ਸੁਰੱਖਿਆ ਨਹੀਂ ਹੈਗੀ, ਕਰਨਾ ਕੀ ਹੈ?
ਹਾਂਜੀ।
ਕੀ ਚੌ ਕੀ ਮੰਗ ਕਰਦੇ ਹੋ?
ਮੰਗ ਹੈ ਅੰਕਲ ਨੂੰ ਇਨਸਾਫ ਚਾਹੀਦਾ ਆ। ਇੰਨਾ ਨੁਕਸਾਨ ਹੋਇਆ ਜਿੰਨਾ ਹੁਣ ਸ਼ਟਰ ਦਾ ਵੀ ਸਾਰਾ ਸ਼ਟਰ ਤੋੜ ਗਏ ਆ, ਠੀਕ ਹੈ, ਜਿਹੜਾ ਸੋਲਾਂ ਤਰੀਕ ਨੂੰ ਚੋਰੀ ਹੋਈ ਆ। ਆਪਾਂ ਐਂ ਵਧੀਆ ਤਰੀਕੇ ਨਾਲ ਵਧੀਆ ਸਰੀਏ ਲਾ ਕੇ, ਵਧੀਆ ਸੀਮੈਂਟ ਲਾ ਕੇ ਬਣਾ ਕੇ ਗਏ ਆ ਫੇਰ ਦੁਕਾਨ ਵੀ ਗਾਂਹ ਚੋਰੀ ਨਾ ਹੋਵੇ, ਪਰ ਫੇਰ ਚੋਰ ਚੋਰਾਂ ਨੇ ਫੇਰ ਕੀ ਕੀਤਾ? ਚੋਰਾਂ ਨੇ ਫੇਰ ਸ਼ਟਰ ਸ਼ੁਟਰ ਪੁੱਟ ਕੇ ਫੇਰ ਪੰਜਾਹ ਸੱਠ ਬੋਰੀਆਂ ਕੱਢ ਕੇ ਲੈ ਗਏ।